ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਪਿੰਡ ਦੋਸਤੋ ਸਭਰਾ, ਵੱਡੇ ਸਭਰਾ ਪਹੁੰਚੇ ਹਾਂ ਦੋਸਤੋ, ਬੁਰਜ ਮਿਲਕ ਫਾਰਮ ਤੇ ਵੀਰ ਸਾਹਿਬ ਉਹਨਾਂ ਦੇ ਕੋਲ। ਮਾਝੇ ਦਾ ਪਿੰਡ ਆ ਦੋਸਤੋ, ਹਰੀਕੇ ਪੱਤਣ ਤੋਂ ਤਕਰੀਬਨ ਕੋਈ 5-7 ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਵੱਡੇ ਸਭਰਾ ਦੀ। ਕਿਰਤੋਵਾਲ ਪਿੰਡ ਬਿਲਕੁਲ ਲਾਗੇ ਆ। ਵੀਰ ਸਾਹਿਬ ਦੇ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਦਿਖਾਈਆਂ ਤੁਹਾਨੂੰ, ਪਸ਼ੂ ਪੂਰੇ ਟੌਪ ਟੌਪ ਦੇ ਲੈ ਕੇ ਆਉਂਦਾ ਵੀਰ, ਸੇਲ ਪਰਚੇਜ ਦਾ ਕੰਮ ਤੇ ਵਹਿੜਾਂ ਵੱਡੀਆਂ ਹੁੰਦੀਆਂ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ 3 ਵਹਿੜਾਂ ਤੁਹਾਨੂੰ ਦਿਖਾਉਣੀਆਂ, ਇੱਕ ਤਾਜੀ ਸੂਈ ਆ, ਦੋ ਗੱਭਣ ਅੱਗੇ ਗਾਂ ਤਿਆਰੀ ਵਾਲੀਆਂ ਨੇ, ਠੀਕ ਹੈ ਜੀ। ਤੇ ਸਮਾਂ ਉਹਨਾਂ ਦਾ ਵੀ ਪੁੱਛ ਲਾਂਗੇ ਕਿੰਨਾ ਕਿੰਨਾ ਹਜੇ ਸਮਾਂ ਬਾਕੀ ਆ, ਜਿਹੜੀ ਸੂਈ ਆ ਕਿੰਨੇ ਬੌਲੇ ਤੇ ਜਾਂ ਕਿੰਨੇ ਮਿਲਕ ਤੇ ਚੱਲ ਰਹੀ ਆ, ਕੀ ਰੇਟ ਮੁੱਲ ਰਹਿਣ ਵਾਲੇ ਆ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਨਾਲ ਹਰ ਵਾਰ ਦੀ ਤਰ੍ਹਾਂ ਦੋਸਤੋ ਐਂਡ ਤੱਕ ਜੁੜੇ ਰਹੋ ਤਾਂ ਜੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਸਾਹਿਬ ਦੇ ਨਾਲ। ਅੱਜ ਤਰੀਕ ਦੋਸਤੋ ਆਪਾਂ ਕਵਰੇਜ ਕਰਦੇ ਪਏ ਆ 5 ਜੂਨ ਤੇ ਸਮਾਂ ਕੋਈ ਸ਼ਾਮ ਦੇ 5:30 ਪੌਣੇ 6 ਵਜੇ ਦਾ। ਉਸ ਤੋਂ ਬਾਅਦ ਕਿਸੇ ਵੀਰ ਨੇ ਨਰਕ ਪਰਖ ਕਰਨੀ ਆ ਗੱਭਣ ਪਸ਼ੂ ਚੌਂ ਥਣ ਦਾ ਤਿੱਪ ਕੇ, ਹਰ ਵਾਰ ਆਪਣੀ ਰਿਕੁਐਸਟ ਹੁੰਦੀ ਆ। ਤੇ ਸੋਇਆ ਨਾਗ ਜਿਹੜਾ ਹੁੰਦਾ ਦੋਸਤੋ 2 ਟਾਈਮ ਚੋਲੋ, 4 ਟਾਈਮ ਚੋਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਆ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਹਾਂਜੀ ਹਾਂਜੀ ਸੰਧੂ ਸਾਹਿਬ, ਬਹੁਤ ਵਧੀਆ ਜੀ, ਕਿਰਪਾ ਜੀ ਗੁਰੂ ਰਾਮਦਾਸ ਦੀ।
ਠੀਕ ਹੈ ਜੀ।
ਹਾਂਜੀ।
ਲੈ ਵੀ ਡਾਕਟਰ ਸਾਹਿਬ, ਅੱਜ ਆਪਣੇ ਕੋਲ 3 ਵਹਿੜਾਂ ਵਿਕਾਊ ਨੇ।
ਅੱਜ ਸੰਧੂ ਸਾਹਿਬ ਆਪਣੇ ਕੋਲੇ 3 ਵਹਿੜਾਂ ਵਾ, ਜਿਹਦੇ ਵਿੱਚੋਂ ਇੱਕ ਸੂਈ ਆ ਤੇ ਉਹਦੇ ਮਗਰ ਸੈਕਸਡ ਸੀਮਨ, ਬਰੂਡ ਸੀਮਨ ਲੱਗਾ ਹੋਇਆ ਸੀ ਤੇ ਵੱਛੀ ਨੂੰ ਜਨਮ ਦਿੱਤਾ ਜੀ।
ਹਾਂਜੀ। ਹਾਂਜੀ। ਅੱਛਾ ਜੀ। ਤੇ ਮਗਰ ਵੱਛੀ ਆ ਗਈ ਹੈ।
ਵੱਛੀ ਆ ਜੀ, ਉਹ ਭਾਵੇਂ ਡੀਐਨਏ ਟੈਸਟ ਕੋਈ ਕਰਾ ਲੇ, ਬਰੂਡ ਦੀ ਖੁਦ ਆ ਤੇ ਬਰੂਡ ਦੀ ਮਗਰ ਵੱਛੀ ਆਈ ਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਅੱਛਾ ਡਾਕਟਰ ਸਾਹਿਬ, ਸੂਆ ਕਿੰਨਵਾਂ ਸੂਈ ਹੈ ਇਹ ਵੈੜ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ ਤੇ ਕੱਲ ਦੀ ਸੂਈ ਆ ਤੇ 20 ਲੀਟਰ ਬੋਲਾ ਹੀ ਬੋਲਾ ਜੀ ਇਹਦੇ ਥੱਲੇ।
ਓਕੇ, ਲਓ ਜੀ, ਸੈਕਿੰਡ ਟਾਈਮਰ ਆ ਦੋਸਤੋ, ਦੂਜਾ ਸੂਆ, 20 ਕਿਲੋ ਬੋਲੇ ਤੋਂ ਸ਼ੁਰੂਆਤ ਕੀਤੀ ਆ।
ਹਾਂਜੀ। ਬਹੁਤ ਸੋਹਣੀ ਵੱਛੀ ਵੇਖ ਲਓ ਜੀ, ਵੱਛੀ ਕਿੱਡੀ ਵੱਡੀ ਆ ਤੇ ਕੋਈ ਛੋਟੀ ਜਿਹੀ ਵੱਛੀ ਨਹੀਂ, ਏਡੀ ਏਡੀ 2 ਮਹੀਨਿਆਂ ਦੀ ਹੁੰਦੀ ਜਿਹੜੀ ਇੱਕ ਦਿਨ ਦੀ ਸੀਮਨ ਦੀ ਬਹੁਤ
ਲਓ ਜੀ, ਨਾੜੂ ਬਿਲਕੁਲ ਤੁਸੀਂ ਵੇਖੋਗੇ ਗਿੱਠ ਲੰਮਾ ਨਾੜੂ ਆ ਬੱਚੇ ਦੇ ਨਾਲ। ਬਰੂਡ ਸੀਮਨ ਦੀ ਦੋਸਤੋ ਮਗਰ ਬੱਚੀ ਆ, ਖੁਦ ਵੀ ਜਿਹੜੀ ਆ ਇਹ ਆਪ ਬਰੂਡ ਸੀਮਨ ਦੀ ਆ।
ਸੈਕਸਡ ਸੀਮਨ ਹੀ ਬਰੂਡ।
ਬਾਕੀ ਆਹ ਫੇਸ ਕੁਆਲਿਟੀ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਦੁੱਧ ਦੀ ਉਮੀਦ ਚਲੋ ਗਰਮੀ ਆ, 30 ਲੀਟਰ ਆਰਾਮ ਨਾਲ ਹੀ ਚਵਾਈ ਜਾਊਗੀ।
ਓਕੇ, ਠੀਕ ਹੈ ਜੀ।
ਵੈਸੇ ਤਾਂ ਵੱਧ ਚਵਾਉਣਾ ਚਾਹੀਦਾ, ਠੰਡ ਹੁੰਦੀ ਤੇ ਫਿਰ ਦੁੱਧ ਵੱਧ ਚਵਾ ਲੈਣਾ ਸੀ ਗਾਂ ਨੇ।
ਹੂੰ ਹੂੰ ਲਓ ਦੋਸਤੋ, ਹਵਾਨੇ ਲੇਵੇ ਦੀ ਬਹੁਤ ਸਫਾਈ ਆ, ਗਿੱਠ ਗਿੱਠ ਤੇ ਵਿਰਲਾ ਥਣਾਂ ਦੀ ਆਪਸੀ।
ਬਾਕੀ ਜਿੰਨੀ ਕੋਈ ਸੇਵਾ ਕਰੂਗਾ।
ਹਵਾਨਾ ਲੇਵਾ ਬਹੁਤ ਖੂਬਸੂਰਤ ਆ, ਵਜਨ ਲੋਡ ਵੀ ਤਕਰੀਬਨ ਵੈੜ ਦਾ ਫੁੱਲ ਬਟਾ ਫੁੱਲ ਤੇ ਨਿੱਗਰ ਲੇਵੇ ਦੇ ਵਿੱਚ।
ਸੰਧੂ ਸਾਹਿਬ ਵਿਰਲਾ ਬਹੁਤ ਹੈ ਥਣ ਚੱਡੇ ਦੇ ਵਿੱਚ।
ਹਾਂ, ਤਾਜੀ ਸੂਈ ਹੈ ਦੋਸਤੋ, ਨਾਰਮਲ ਦਰਮਿਆਨੀ ਕੋਈ ਭਲ ਭੁੱਲ ਦੀ ਨਜ਼ਰ ਆਊਗੀ ਤੁਹਾਨੂੰ। ਵੈਸੇ ਵੱਡੇ ਅਡਰ ਦੇ ਵਿੱਚ ਆ, ਮਿਲਕ ਸੋਹਣਾ ਚਵਾ ਦੂਗੀ ਵੈੜ, ਠੀਕ ਆ ਜੀ। ਹੁਣ ਫਿਲਹਾਲ ਬੌਲੇ ਤੋਂ ਸ਼ੁਰੂਆਤ ਚੰਗੀ ਕੀਤੀ ਆ। ਆਹ ਦੇਖੋ,
ਆ ਫੁਲਕਾਰੀ ਵੀ ਸੰਧੂ ਸਾਹਿਬ ਲਾਹ ਦਿੰਦੇ, ਕੋਈ ਗੱਲ ਹੀ ਨਹੀਂ।
ਲਓ ਜੀ। ਬਾਕੀ ਚੋਣ ਚਾਣਾ ਚੰਗੀ ਨਿਕਲੀ ਜੀ, ਸਾਫ ਸੁਥਰੀ।
ਮੈਂ ਕਿਹਾ ਸੰਧੂ ਸਾਹਿਬ, ਚਵਾਈ ਦੀ ਅਜੇ ਤੱਕ ਇਹਨੇ ਫਰਿਆਦ ਨਹੀਂ ਕੀਤੀ, ਇਹਨੇ ਲਾਂਭਾ ਨਹੀਂ ਦਿੱਤਾ ਵੀ ਚਵਾਈ ਗਲਤ ਆ।
ਅੱਛਾ ਜੀ।
ਚਵਾਈ ਆਪਾਂ ਵੀਡੀਓ 'ਚ ਵੀ ਚਵਾ ਦਾਂਗੇ।
ਠੀਕ ਹੈ ਜੀ। ਅੱਛਾ ਜੀ।
ਬਿਲਕੁਲ ਉਹ ਇਸ ਤਰ੍ਹਾਂ ਹੀ ਕੋਈ ਬਹਿ ਜੇ। ਚਵਾਈ ਦੀ ਇੰਨੀ ਜ਼ਿਆਦਾ ਚੰਗੀ ਲੱਗੀ, ਭੂਰ ਹੋਵੇ ਤੇ ਆਉਣ ਜਾਂਦਾ ਭਾੜਾ ਹੀ ਮੇਰਾ।
ਵੀ ਪੂਰੀ ਜ਼ਬਰਦਸਤ।
ਮੈਂ ਕਿਹਾ ਭੂਰ ਮਾਰ ਜੇ ਗਾਂ ਦੇ, ਆਉਣ ਜਾਂਦਾ ਭਾੜਾ ਹੀ ਦਾਂਗੇ, ਪੈਸੇ ਵਾਪਸ।
ਲਓ ਵੀ ਦੋਸਤੋ, ਠੀਕ ਆ। ਸੋ ਇੰਨੀ ਸ਼ੋਰਿਟੀ ਆ, ਇੰਨੀ ਤਸੱਲੀ ਆ ਵੀ ਕੋਈ ਭੂਰ ਕੋਈ ਛੱਟਾ ਨਹੀਂ ਕਿਸੇ ਤਰ੍ਹਾਂ ਦਾ, ਠੀਕ ਆ ਜੀ। ਤੇ ਇੱਕ ਨੰਬਰ ਧਾਰ।
ਬਿਲਕੁਲ ਉਹ ਚਾਰੇ ਥਣ ਬਰਾਬਰ ਇਹ ਵਕਤ।
ਸੋ ਚੰਗੀ ਦੋਸਤੋ ਕੁਆਲਿਟੀ ਹੈ, ਠੀਕ ਆ ਜੀ। ਚੰਗੀ ਕੁਆਲਿਟੀ ਨੇ ਦੁੱਧ ਕੱਢਣਾ, ਚੰਗੀ ਨਸਲ ਬਰੀਡ ਨੇ ਦੁੱਧ ਕੱਢਣਾ। ਸੋ ਥਣ ਦੇ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਦਿਖਾ ਦਿੰਨੇ ਆ।
ਬਾਕੀ ਸੰਧੂ ਸਾਹਿਬ ਪਾੜ ਵਾਲਾ ਚੱਡਾ, ਕੋਈ ਉਹੋ ਜਿਹਾ ਨਹੀਂ ਕਿ ਨਸਲਾਂ ਹੈ, ਨਸਲ ਨੇ ਦੁੱਧ ਭਰਨਾ ਹੈ। ਇੱਧਰ ਦੇਖੋ, ਬਿਲਕੁਲ ਚਵਾਈ ਓਕੇ। ਇੱਧਰ ਦੇਖੋ, ਇਹੋ ਜਿਹੀ ਗੱਲ ਨਹੀਂ ਕੋਈ। ਇਹਨਾਂ ਨੂੰ ਤਾਂ ਕੋਈ ਬੱਚੇ ਬੁੱਚੇ ਨਾਲ ਨਹੀਂ ਹੁੰਦਾ, ਜਿਸ ਤਰ੍ਹਾਂ ਮਰਜ਼ੀ ਕੋਈ। ਆ ਵੇਖੋ ਬੋਲਾ, ਆ ਵੇਖ ਇੱਧਰ, ਬਿਲਕੁਲ ਹੀ ਚਵਾਈ ਦੀ ਇੱਕ ਨੰਬਰ ਦੀ ਹੈ।
ਠੀਕ ਹੈ ਜੀ, ਠੀਕ। ਲਓ ਜੀ, ਫਰਸ਼ ਪੁੱਟ ਚਵਾਈ ਹੈ।
ਇਹ ਫਰਸ਼ ਪੋਟੇ ਚਵਾਈ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਸੋਹਣੀ ਕੁਆਲਿਟੀ ਆ, ਮਗਰ ਵੀ ਵੱਛੀ ਆ। ਸੋ ਚਾਹਵਾਨ ਵੀਰ।
ਬਾਕੀ ਸੰਧੂ ਸਾਹਿਬ ਗਰਮੀ ਨਾ ਹੁੰਦੀ ਨਾ ਤੇ ਇਹਨੇ ਆਰਾਮ ਨਾਲ 35-36 ਦੁੱਧ ਚਵਾ ਜਾਣਾ ਹੈ।
ਹਾਂਜੀ, ਠੀਕ ਹੈ ਜੀ।
ਬਾਕੀ ਕੋਈ ਨਹੀਂ, ਹੁਣ ਮੌਸਮ ਵਧੀਆ ਹੋਈ ਜਾਂਦਾ, ਮੀਂਹ ਬਰਸਾਤਾਂ ਪਹਿਲਾਂ ਆਪਣੀਆਂ, ਚੰਗਾ ਹੀ ਦੁੱਧ ਚਵਾਊਗੀ ਗਾਂ ਹੀ ਬਹੁਤ ਚੰਗੀ।
ਹਾਂ, ਰੁੱਤ ਥੋੜੀ ਗਾਂ, ਚਲੋ ਗਾਂ ਦੀ ਗਾਂ ਥੋੜੀ ਠੰਡੀ ਵੀ ਆ ਜਾਣੀ ਆ।
ਹਾਂਜੀ, ਜਿਹੜੇ ਹਿਸਾਬ ਨਾਲ ਬੋਲਾ ਕੱਢਣ ਦੀ ਉਸ ਹਿਸਾਬ ਨਾਲ ਤੇ ਲੋਕਾਂ ਨੇ ਕਹਿ ਦੇਣਾ ਸੀ ਵੀ ਇਹਨੇ 40 ਲੀਟਰ ਹੀ ਦੁੱਧ ਭਰ ਦੇਣਾ, ਪਰ ਆਪਾਂ ਜਿੰਨਾ ਕੁ ਦੁੱਧ ਕੱਢਣਾ ਕੈਪੈਸਿਟੀ ਉਸ ਹਿਸਾਬ ਨਾਲ ਹੀ ਗੱਲ ਕਰੀਦੀ ਹੈ ਜੀ।
ਸਹੀ ਹੈ ਜੀ, ਸਹੀ ਆ।
ਹਾਂਜੀ, ਮੁੱਲ ਕਰਨ ਨੂੰ ਸੰਧੂ ਸਾਹਿਬ ਭਾਵੇਂ ਲੱਖ ਕਰ ਲਈਏ, 95 ਕਰ ਲਈਏ, ਤੇ 90,000 ਦੀ ਸੰਧੂ ਸਾਹਿਬ ਦੇ ਦਾਂਗੇ ਆਪਾਂ।
ਤੇ ਡਾਕਟਰ ਸਾਹਿਬ ਕੀ ਮੁੱਲ ਕਰਦੇ ਪਏ ਜੀ ਦਾ? 90 ਦੀ।
ਹਾਂਜੀ,
ਬਾਕੀ ਕਰਿਓ ਵਿੱਚੋਂ ਮਾਨਤਾਨ ਛੋਟ ਛੱਪੇ।
ਹਾਂ ਸੰਧੂ ਸਾਹਿਬ, ਆਪਾਂ ਵੀਡੀਓ 'ਚ ਹਰ ਵਾਰੀ ਕਹੀਦਾ ਮਾਨਤਾਨ ਫੁੱਲ ਕਰੀਦਾ ਵਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 90,000 ਲੈ ਦੇ ਆ, ਵਿੱਚੋਂ ਛੋਟ ਛੱਪਾ ਹੋ ਜਾਊਗਾ। ਸੋ
ਬਾਕੀ ਸੰਧੂ ਸਾਹਿਬ ਇਹ ਜਿਹੜੀ ਮਗਰ ਵੱਛੀ ਨਾ, ਉਹਨਾਂ 10,000 ਦੀ ਉਹ ਵੱਛੀ ਰੱਖਦੇ ਸੀ।
ਅੱਛਾ ਜੀ,
ਜਿੰਨੇ ਵੀ ਕੋਈ ਵੀ ਵੀਰ ਭੈਣ ਭਰਾ, ਆਪਾਂ ਵੀ ਰੱਖ ਲਾਂਗੇ 10,000 ਚ ਵੱਛੀ, ਜੇ ਕਿਸੇ ਨੇ ਛੱਡਣੀ ਹੋਵੇ।
ਠੀਕ ਹੈ ਜੀ, ਠੀਕ ਆ।
ਹਾਂਜੀ, ਉਹਨਾਂ ਆਪਾਂ ਨੂੰ ਕਿਹਾ ਵੀ ਸੌਦਾ ਕਰ।
ਲਓ ਦੋਸਤੋ, ਦੋਨੇ ਕੰਡੀਸ਼ਨ ਜਿਹੜੀਆਂ ਤੁਹਾਨੂੰ ਪਤਾ ਲੱਗ ਗਈਆਂ ਨੇ। ਨਾਲ ਵੱਛੀ ਆ ਸੈਕਸਡ ਸੀਮਨ ਦੀ, ਠੀਕ ਹੈ ਜੀ, ਬਰੂਡ ਸੀਮਨ ਦੀ। ਤੇ ਜਿਹੜੇ ਕਿਸੇ ਵੀਰ ਨੇ ਛੱਡ ਕੇ ਜਾਣੀ ਹੈ, ਕੱਲੀ ਵੈੜ ਲੈ ਕੇ ਜਾਣੀ ਚਾਹੁੰਦੇ ਹੋ, ਉਹ ਜਿੰਨਾ ਵੀ ਵਿੱਚੋਂ ਮਾਈਨਸ ਹੋ ਜਾਊਗਾ ਦੱਸੇ ਗਿਆ ਰੇਟ ਦੇ ਵਿੱਚੋਂ। ਅਦਰਵਾਈਜ਼ ਜੇ ਕਿਸੇ ਵੀਰ ਨੇ ਬਿਲਕੁਲ ਅੱਗੇ ਬਰੀਡ ਤੇ ਕੰਮ ਕਰਨਾ, ਅੱਗੇ ਡੇਅਰੀ ਲਈ ਤੁਸੀਂ ਲੈ ਕੇ ਜਾ ਰਹੇ ਜੀ।
ਬਾਕੀ ਸੰਧੂ ਸਾਹਿਬ ਇਹਦੀ ਨਾੜ ਵੀ ਚੈੱਕ ਕਰ ਲਓ, ਦੁੱਧ ਲੈਣਿੰਗ ਵਾਲੀ ਬਹੁਤ ਵਧੀਆ, ਇਹ ਨਹੀਂ ਵੀ ਕੋਈ ਉਹੋ ਜਿਹੀ ਆ।
ਹਾਂ,
ਚਵਾਈ ਦੀ ਬਹੁਤ ਜ਼ਿਆਦਾ ਖਬਰਦਾਰ ਆ ਗਾਂ ਜੀ।
ਠੀਕ ਹੈ ਜੀ।
ਜਵਾਨ ਵੈੜ ਆ, ਕੋਈ ਇਹੋ ਜਿਹੇ ਕਹਿਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਕਹਿ ਦੇਣਾ ਵੀ ਦੂਜਾ ਸੂਆ ਜਾਂ ਤੀਜਾ ਨਿਕਲੂਗੀ।
ਹੂੰ ਹੂੰ ਚੰਗੀ ਆ ਵੈੜ, ਚੰਗੀ ਹੈ ਜੀ।
ਬਾਕੀ ਚਵਾਈ ਬਹੁਤ ਨਿਕਲੀ ਹੈ ਜੀ।
ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਆ ਜਿਹੜੀ ਵੈੜ ਆ ਗਈ ਆਪਣੇ ਕੋਲ ਵੀਰ।
ਇਹ ਸੰਧੂ ਸਾਹਿਬ ਗਰਲੈਂਡੋ ਨਸਲ ਦੇ ਵਿੱਚ ਆ, ਸਾਹੀਵਾਲ ਤੇ ਗਿਰ ਕ੍ਰੋਸ ਦਾ, ਠੰਡੀ ਸੀਲ ਬਹੁਤ ਜ਼ਿਆਦੀ ਆ।
ਅੱਛਾ ਜੀ। ਹਾਂ
ਤੇ ਇੱਧਰ ਦੇਖੋ, ਕੋਈ ਬੱਚਾ ਬਹਿ ਜੇ ਕੋਈ ਚੱਕਰ ਹੀ ਨਹੀਂ ਆ।
ਹਾਂ,
ਤੇ ਦੂਜੇ ਸੂਏ ਸੂਣਾ ਇਹਨੇ ਵੀ।
ਨਹੀਂ, ਇਹ ਕ੍ਰੋਸ ਕਿਹੜਾ ਹੈ, ਜਰਸੀ ਦਾ ਸਾਹੀਵਾਲ ਦਾ?
ਇਹ ਭਾਜੀ ਇਹ ਸਾਹੀਵਾਲ ਤੇ ਗਿਰ ਦਾ ਕ੍ਰੋਸ ਆ, ਇਹਨੂੰ ਗਰਲੈਂਡੋ ਨਸਲ ਆ ਹੀ ਦਿੰਦੇ ਲੋਕੀ ਵੀ ਗਰਲੈਂਡੋ, ਅਸਲੀ ਗਰਲੈਂਡੋ ਇਹ ਆ।
ਅੱਛਾ ਅੱਛਾ ਜੀ,
ਫਿੱਟ ਲੇਵੇ ਦੀ, ਬੰਦ ਲੇਵੇ ਦੀ ਗਾਂ ਵਾ। ਹਾਂਜੀ।
ਲਓ ਜੀ, ਠੀਕ ਆ। ਸੂਆ ਕਿੰਨਵਾਂ ਅੱਗੇ ਸਾਹਬ ਸੂਣ ਰਹੀ ਹੈ?
ਸੂਆ ਸੰਧੂ ਸਾਹਿਬ ਕੋਈ ਦੂਜਾ ਮੰਨ ਲੇ ਚਾਹੇ ਤੀਜਾ ਮੰਨ ਲੇ, ਉਹਨਾਂ ਦੇ ਮੈਨੂੰ ਦੂਜਾ ਕਿਹਾ, ਕੋਈ ਦੂਜਾ, ਉਹਦੇ ਆਪੋ ਆਪਣੀ ਸਮਝ ਹੁੰਦੀ ਸੰਧੂ ਸਾਹਿਬ, ਕਿਉਂਕਿ ਆਪਾਂ ਵੀ ਪਿੱਛੋਂ ਮੁੱਲ ਲੈ ਕੇ ਆਈਦਾ ਏ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਸੂਆ ਦੂਜਾ, ਦੂਜਾ, ਬਾਕੀ ਅੱਗੇ ਸਮਝ ਆ ਕਿਸੇ ਦੀ, ਆਪਦੀ ਸਮਝ ਨਾਲ ਵੇਖ ਲੈਣ ਕੋਈ ਵੀਰ।
ਹਾਂਜੀ, ਬਾਕੀ ਘਰ ਵਾਲੇ ਜਿੱਥੋਂ ਲਈ ਉਹਨਾਂ ਮੈਨੂੰ ਦੂਜਾ ਸੂਆ ਕਿਹਾ ਵਾ। ਹਾਂਜੀ ਹਾਂਜੀ ਸੰਧੂ ਸਾਹਿਬ, ਆਪਾਂ ਕਹਿ ਨਹੀਂ ਸਕਦੇ।
ਲਓ ਦੋਸਤੋ ਥਣ ਬਹੁਤ ਵਧੀਆ, ਠੀਕ ਹੈ ਜੀ। ਲੰਬੇ ਥਣ, ਚਾਰੇ ਥਣ ਵੇਖੋ ਤੁਸੀਂ, ਲੰਬਾਈ ਦੇ ਵਿੱਚ ਆ, ਲੰਬਾ ਥਣ, ਪੂਰੀ ਮੁੱਠੀ ਥਣ।
ਬਾਕੀ ਸੰਧੂ ਸਾਹਿਬ ਜਦੋਂ ਤੁਰਦੀ ਤੁਸੀਂ ਆਪ ਹੀ ਹਵਾਨੇ ਚੱਡੇ ਉਹਦੇ, ਵੈਸੇ ਘਰ ਵਾਲਿਆਂ ਦੇ ਮੁਤਾਬਕ 3 ਕੁ ਦਿਨ ਬਾਕੀ ਇਹਦੇ।
ਅੱਛਾ ਜੀ,
ਬਾਕੀ ਨਵੀਂ ਜਗ੍ਹਾ ਤੇ ਆਈ ਆ, ਬਾਕੀ ਲੇਵਾ ਤਾਂ ਬਿਲਕੁਲ ਹਾਜ਼ਰ ਤਿਆਰ ਹੀ ਆ ਜੀ।
ਠੀਕ ਆ। ਸੋ ਦੋਸਤੋ 3 ਤੋਂ 4 ਕੁ ਦਿਨ ਵੀ ਕੱਢ ਸਕਦੀ ਆ, ਵੈਸੇ ਆਲਮੋਸਟ ਤਿਆਰੀ ਕੰਪਲੀਟ ਆ।
ਸੰਧੂ ਸਾਹਿਬ ਚੱਡਾ ਵੇਖ ਲਓ ਕਿਹੜਾ ਲੱਗਾ ਇਹਨੂੰ, ਬੜੇ ਭਾਗ ਲੱਗੇ ਆ, ਬੜੀ ਗੁਰੂ ਰਾਮਦਾਸ ਦੀ ਮਿਹਰ ਆ ਜੀ।
ਹਾਂ, ਬਖਾਲਾ ਬਖੂਲਾ ਪੂਰਾ ਦੋਸਤੋ, ਸ਼ਾਨਦਾਰ ਤੇ ਪੂਰੀ ਜਾਨਦਾਰ, ਚੰਗੀ ਕੁਆਲਿਟੀ, ਠੀਕ ਹੈ ਜੀ।
40 ਲੀਟਰ ਵਾਲਾ ਸੰਧੂ ਸਾਹਿਬ ਖਾਲਾ ਕਰਦੀ ਆ।
ਸੋ ਬਖਾਲਾ ਤੁਸੀਂ ਵੇਖ ਸਕਦੇ ਜੇ ਆ 27 28।
ਸੰਧੂ ਸਾਹਿਬ ਜਿਹੜਾ ਸਹੀ ਦੁੱਧ ਭਰਿਆ ਜਾਣਾ ਇਹਨੇ ਉਹ 27-28 ਲੀਟਰ ਕੱਢਿਆ ਜੀ, ਜਿਹੜਾ ਸਹੀ ਆ।
ਹੂੰ
ਆਪਾਂ ਐਵੇਂ ਨਹੀਂ ਗੱਪਾਂ ਨਹੀਂ ਮਾਰਨੀਆਂ, ਜਿਹੜਾ ਸਹੀ ਉਹਨਾਂ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ, ਬਾਕੀ ਕੋਈ ਜਿੰਨੀ ਸੇਵਾ ਕਰ ਲੇ, ਜਾ ਕੇ ਕੋਈ ਪੱਠੇ ਨਾ ਪਾਊਗਾ ਤੇ ਮੈਂ ਕਹਦਾ ਵੀ ਦੁੱਧ ਚਲੂਗਾ, ਉਹ ਗੱਲਾਂ ਨਹੀਂ ਹੁੰਦੀਆਂ ਭਾਜੀ।
ਹੂੰ ਹੂੰ ਹੂੰ
ਆਹ ਵੇਖ ਲਓ, ਬਾਕੀ ਥਣ ਲੇਵੇ ਦੀ ਬਹੁਤ ਖਬਰਦਾਰ ਆ, ਬਹੁਤ ਘੱਟ ਲੇਵਾ ਮਿਲਦਾ ਸੰਧੂ ਸਾਹਿਬ, ਕੋਈ ਭਲ ਨਹੀਂ ਵੇਖ ਲਓ।
ਆਹਾ, ਪੂਰਾ ਨਿੱਗਰ। ਲਓ ਵੀ ਭਰਾਵੋ, ਕੋਈ ਸੂਆ ਤੀਜਾ ਕੋਈ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ ਹਾਂਜੀ, ਉਹ ਆਪੋ ਆਪਣੀ ਸੋਚ ਆ ਸੰਧੂ ਸਾਹਿਬ।
ਹਾਂ, ਸੋ ਵਜਨ ਵਜਨ ਵੀ ਪੂਰਾ ਚੌੜਾ, ਪਿੱਠ ਪੂੜਾ, ਲੰਬੇ ਥਣ।
ਬਾਕੀ ਠੰਡੀ ਇਹ ਨਹੀਂ ਕਿ ਕੋਈ ਬੱਚਾ ਹੀ ਬਜਣਾ, ਇੰਨੀ ਖਬਰਦਾਰੀ ਆ। ਵੇਖੋ ਢਿੱਲ ਵੀ ਬੜੀ ਬਹੁਤ ਜ਼ਿਆਦਾ ਬਣੂਗੀ, ਉਹ ਕਹਿੰਦੇ ਤੁਰਿਆ ਨਹੀਂ ਜਾਂਦਾ ਚੱਡਾ ਲੈ ਕੇ। ਇੱਕ ਇਹਨੇ ਸੰਧੂ ਸਾਹਿਬ ਗਰਮੀ ਨਹੀਂ ਇਹ ਬਣਾਉਣੀ, ਕ੍ਰੋਸ ਬਿਲਕੁਲ ਕ੍ਰੋਸ ਆ, ਫੈਂਡ ਵੀ ਚੰਗੀ ਆਉਣੀ ਆ, ਦੁੱਧ ਵੀ ਚੰਗਾ ਭਰਨਾ ਇਹਨੇ, ਬਹੁਤ ਘੱਟ ਮਿਲਦੀਆਂ ਸੰਧੂ ਸਾਹਿਬ।
ਹੂੰ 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 ਬਿਲਕੁਲ ਜੀ, ਬਿਲਕੁਲ। ਅਬ ਦੋਸਤੋ ਕ੍ਰੋਸ ਬਰੀਡ ਦੇ ਵਿੱਚ ਮੋਸਟਲੀ ਆਪਾਂ ਦੇਖਦੇ ਆ ਕੋਈ ਗਰਮੀ ਨਹੀਂ ਮਨਾਉਂਦਾ ਪਸ਼ੂ।
ਇਹ ਨਿਸ਼ਾਨੀਆਂ ਹੁੰਦੀਆਂ ਜੀ, ਆ ਵੇਖੋ ਤਿਤਰਾ ਮਿਤਰਾ ਰੰਗ ਆ ਇਹਨਾਂ ਵਿੱਚ, ਇਹ ਗਰਲੈਂਡੋ ਨਸਲ ਦੀ ਅਸਲ ਨਿਸ਼ਾਨੀ ਆ।
ਠੀਕ ਹੈ ਜੀ, ਠੀਕ ਹੈ। ਤੇ ਸਾਹਿਬ ਇਹਦਾ ਫਿਰ ਮੁੱਲ ਕੀ ਕਰਦੇ ਪਿਆ ਜੀ?
ਮੁੱਲ ਸੰਧੂ ਸਾਹਿਬ ਭਾਵੇਂ 90 ਕਰ ਲਈਏ, ਆਪਾਂ 85,000 ਦੀ ਦੇ ਦਾਂਗੇ, ਤੇ ਉਹੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਜੀ, 85,000 ਦੀ ਦੋਸਤੋ ਵੀਰ ਨੇ ਮੰਗ ਕੀਤੀ ਆ, ਵਿੱਚੋਂ ਮਾਣ ਤਾਨ ਹੋ ਜਾਊਗਾ ਕਿਸੇ ਦੇ ਘਰ ਆਏ ਦਾ।
ਬਾਕੀ ਸੰਧੂ ਸਾਹਿਬ ਨਹੀਂ ਲੇਵੇ ਇਹੋ ਜਿਹੇ ਮਿਲਦੇ, ਬੜੀਆਂ ਘੱਟ ਗਾਵਾਂ। ਚਲੋ ਰੋਜ਼ ਘੁੰਮੀਦਾ ਵਾ, ਚੰਗਾ ਮਾਲ ਬੜਾ ਘੱਟ ਜੇ, ਆਪਾਂ 100 ਗਾਂ ਵੇਖ ਕੇ ਇੱਕ ਗਾਂ ਲਈਦੀ ਆ।
ਹਾਂ, ਹੂੰ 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 ਲਓ ਵੀ ਬਾਕੀ ਸਫਾਈਆਂ ਸਫੂਈਆਂ ਦੋਸਤੋ ਤੁਸੀਂ ਦੇਖ ਹੀ ਲਈਆਂ ਨੇ, ਸਫਾਈਆਂ ਦਾ ਹੀ ਮੁੱਲ ਆ ਤੇ ਚੰਗੀ ਕੁਆਲਿਟੀ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਲੰਬੀ ਲੰਬੀ ਵੀ ਪੂਰੀ, ਠੀਕ ਆ।
ਹਾਂਜੀ, ਸਫਾਈਆਂ ਬਹੁਤ ਜ਼ਿਆਦੀਆਂ।
ਤੇ ਥਣ ਤੁਹਾਨੂੰ ਬਹੁਤ ਵਧੀਆ ਚੰਗੇ ਸਾਈਜ਼ ਤੇ ਪੂਰਾ ਟਿਕਾਣੇ ਤੇ ਥਣ ਲੱਗਾ, ਪੂਰਾ ਟਿਕਾਣੇ ਵਾਲਾ ਲੇਵਾ।
ਹਾਂਜੀ, ਇਹ ਨਹੀਂ ਕੋਈ ਚੱਕਰ, ਬਿਰਲ ਬੁਰਲ ਬਹੁਤ ਜ਼ਿਆਦੇ ਸੰਧੂ ਸਾਹਿਬ।
ਠੀਕ ਹੈ ਜੀ। ਤੇ ਸਾਹਿਬ ਅੱਗੇ ਆਪਣੇ ਕੋਲ ਜਿਹੜੀ ਆ ਗਈ।
ਬਾਕੀ ਸੰਧੂ ਸਾਹਿਬ ਕੋਈ ਭੂਰ ਛੱਟਾ ਨਹੀਂ ਮਾਰਦੀ, ਭੂਰ ਦੀ ਵੀ ਆਪਣੀ ਗਰੰਟੀ, ਪਿੱਛੇ ਦੀ ਵੀ ਆਪਣੀ ਗਰੰਟੀ ਆ।
ਠੀਕ ਹੈ ਜੀ, ਠੀਕ ਆ।
ਹਾਂਜੀ, ਕਿਸੇ ਨੇ ਆਨਲਾਈਨ ਲੈਣੀ ਆ ਨਾ, ਆਪਾਂ ਵੀਡੀਓ ਕਾਲ ਦੇ ਵਿੱਚ ਭਾਵੇਂ ਕਿਲੋ ਚੋਲੇ, ਇਹ ਨਹੀਂ ਕੁਝ ਗੱਲ ਹੈਗੀ।
ਹਾਂ ਹਾਂ ਆ ਬਿਲਕੁਲ ਜੀ ਬਿਲਕੁਲ, ਆਪਣੀ ਤਪਾਈ ਆਪਣੇ।
ਕਿਸੇ ਨੇ ਪੈਸੇ ਲਾਉਣੇ ਆ, ਇਹੋ ਜਿਹੀ ਗੱਲ ਨਹੀਂ, ਕੋਈ ਇੱਥੇ ਆਣ ਕੇ ਟਿੱਪਣਾ ਤਾਂ ਵੀ ਬੇਝਿਜਕ ਹੋ ਕੇ ਆ ਜੇ। ਹਾਂਜੀ,
ਲਓ ਜੀ, ਅਗਲਾ ਕਿਹੜਾ ਨਾਗ ਆ ਗਿਆ ਜੀ ਆਪਣੇ ਕੋਲ ਆ?
ਇਹ ਸੰਧੂ ਸਾਹਿਬ ਜਰਸੀ ਦਾ ਚੱਪ ਦਾ ਕ੍ਰੋਸ ਆ, ਬਸ ਹੁਣ ਤਿਆਰੀ ਹੈ ਗਾਂ ਦੀ ਜੀ, 2-4 ਦਿਨ ਹੀ ਲਊਗੀ ਜੀ।
ਹਾਂ ਹਾਂ ਆਹਾ। ਲਓ ਵੀ ਦੋਸਤੋ, ਤਿਆਰੀ ਵਾਲੀ ਆ, ਠੀਕ ਆ। ਇਹ ਵੀ ਜਿਹੜੀ ਵੈੜ ਤੁਹਾਨੂੰ ਦਿਖਾਉਣ ਡਏ ਵੀ ਤਿਆਰੀ ਵਾਲੀ ਆ।
ਵੱਡੀ ਵਹਿੜ ਆ,
ਜਰਸੀ HF ਦਾ ਕ੍ਰੋਸ, ਰੰਗ ਪ੍ਰਿੰਟ ਬਿਲਕੁਲ ਤੁਸੀਂ ਜਿੱਦਾਂ ਦੇਖ ਰਹੇ ਜੇ HF breed ਵਾਲਾ ਹੀ ਆ। ਬਾਕੀ ਸਟਰਕਚਰ, ਬਾਡੀ ਸਟਰਕਚਰ ਜਿਹੜਾ ਇਹ ਜਰਸੀ ਬਰੀਡ ਵਾਲਾ, ਠੀਕ ਆ। ਸੋ ਲੇਵਾ ਲੂਆ ਪੂਰਾ ਕਰਮਾਂ ਲਈ ਤਿਆਰ ਕਰੀ ਖੜੀ ਆ। ਤੇ
ਇਹਨੇ ਟਾਈਮ ਨਹੀਂ ਲੈਣਾ ਸੰਧੂ ਸਾਹਿਬ, ਤਿਆਰੀਆਂ ਕਰਨ ਲਈ ਆ। ਬਾਕੀ ਹੋ ਸਕਦਾ ਚਲੋ ਫਿਰ ਵੀ 7-8 ਦਿਨ ਲੈ ਜੇ।
ਹੂੰ ਹੂੰ
ਚੁਆਈ ਚੂਈ ਦੀ ਬਿਲਕੁਲ ਓਕੇ, ਠੰਡੀ ਸੀਲ ਸਲਾਗ। ਆਪਾਂ ਹਮੇਸ਼ਾ ਹੀ ਡੰਗਰ ਜਿਹੜਾ ਵੀ ਲਈਦਾ ਆਪਾਂ ਹੱਥ ਘੁਮਾ ਕੇ ਪਹਿਲੋਂ ਵੀਰ ਭੈਣ ਭਰਾਵਾਂ ਨੂੰ ਵਿਖਾ ਦਈਦਾ ਵਾ, ਕਿਉਂਕਿ ਅਗਲੇ ਪੈਸੇ ਲਾਉਣੇ, ਜਾ ਕੇ ਦੁੱਧ ਨਾ ਦਊ ਫਾਇਦਾ ਕੀ ਆ ਜੀ।
ਹੂੰ ਹੂੰ ਠੀਕ।
ਦੁੱਧ ਲੀਟਰ ਘੱਟ ਦੇ ਦੇ ਉਹ ਚੰਗਾ, ਪਰ ਬਾਲਟੀ ਰੱਖ ਕੇ ਚੋਣ ਦੇਵੇ।
ਲਓ ਸਾਹਿਬ, ਇੱਕ ਇੱਧਰ ਲੰਮਾ ਤੋਰਦੀਆਂ ਲੈ ਆਓ।
ਹਾਂਜੀ ਹਾਂਜੀ,
ਲਓ ਜੀ, ਇਹ ਵੀ ਵੈੜ ਦੋਸਤੋ ਪੂਰੀ ਤਿਆਰੀ ਵਾਲੀ ਆ, ਜਰਸੀ HF ਦਾ ਕ੍ਰੋਸ। ਤੇ ਸੂਆ ਕੋਈ ਵੀਰ ਆਪਦੇ ਦੂਜਾ ਕੋਈ ਤੀਜਾ ਮੰਨ ਲੈ, ਠੀਕ ਆ ਜੀ, ਅੱਗੇ ਸਮਝ, ਠੀਕ ਆ ਜੀ।
ਉਹਦਾ ਆਪੋ ਆਪਣੀ ਸਮਝ ਆ ਸੰਧੂ ਸਾਹਿਬ।
ਬੇਸ਼ੱਕ ਵੈਸੇ ਦਿੱਖ ਦੁੱਖ ਜਿਹੜੀ ਆ ਦੂਜੇ ਸੂਬੇ ਵਾਲੀ ਆ, ਕੰਨ ਕੁੰਨ ਬਿਲਕੁਲ ਛੋਟੇ ਆ, ਜਰਸੀ ਵਾਲਾ ਪੂਰਾ ਸਟਰਕਚਰ ਆ, HF ਤੇ ਜਰਸੀ ਦਾ ਕ੍ਰੋਸ,
ਬਾਕੀ ਨਾੜਾ ਨੂੜਾ ਚੱਡੇ ਦੀਆਂ ਵੇਖੋ ਕਿੰਨੀਆਂ ਸਫਾਈਆਂ, ਅੱਗੇ ਪਿੱਛੇ ਚੱਡਾ ਕਰੂਗੀ ਫੁੱਲ ਹੀ ਜਦੋਂ ਤਿਆਰ ਹੋ ਗਈ ਸੰਧੂ ਸਾਹਿਬ।
ਮੋਟੀ ਵੇਨ ਮਿਲਕ, ਠੀਕ ਆ।
ਹਾਂਜੀ
ਆਹ ਲਓ ਜੀ, ਲਓ ਵੀ ਦੋਸਤੋ, ਠੀਕ ਆ ਜੀ, ਇਹ ਤਿੰਨ ਨਾ ਗਏ ਤੇ ਇਹਦਾ ਮੁੱਲ ਵੀ ਆਪਾਂ ਪੁੱਛ ਲੈਂਦੇ ਆ ਵੀਰ ਤੋਂ ਕੀ ਕਰਦਾ। ਬਾਕੀ ਚੰਗੀਆਂ ਨੇ ਬੈੜਾਂ, ਚੰਗੇ ਸੋਹਣੇ ਥਣ ਲੇਵੇ ਵਾਲੀਆਂ ਨੇ, ਠੀਕ ਆ ਜੀ।
ਸੰਧੂ ਸਾਹਿਬ, ਆਪਾਂ ਮਾਲ ਹੀ ਚੰਗਾ ਲਈਦਾ, ਮਾੜਾ ਮਾਲ ਹੀ ਨਹੀਂ ਲਈਦਾ, ਕਿਉਂਕਿ ਆਪਾਂ ਵੀ YouTube ਤੇ ਮਾਲ ਪਾਉਣ ਦਾ ਸਪੈਸ਼ਲ ਮਾਲ ਲਿਆਓ, ਚੰਗਾ ਸਾਫ ਸੁਥਰਾ ਕੰਮ ਕਰੋ। ਸਾਰੇ ਵੀਰ ਭੈਣ ਭਰਾਵਾਂ ਨੂੰ ਉਹੀ ਬੇਨਤੀ ਕਰਦਾ ਮੈਂ ਤੇ।
ਬਿਲਕੁਲ ਜੀ ਬਿਲਕੁਲ ਵੀਰ।
ਬਾਕੀ ਇਹਦਾ ਮੁੱਲ ਸੰਧੂ ਸਾਹਿਬ, ਮੁੱਲ ਜੋ ਮਰਜ਼ੀ ਕਰ ਲਈਏ, 75 ਕਰ ਲਈਏ, 80 ਕਰ ਲਈਏ, 70,000 ਦੀ ਦੇ ਦਾਂਗੇ, ਉਹ ਚੋਂ ਵੀ ਮਾਨਦਾਨ ਕਰ ਦਾਂਗੇ ਮੌਕੇ ਤੇ।
70 ਚੋਂ ਵੀ।
ਹਾਂਜੀ,
ਲਓ ਜੀ, 70,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ ਦੋਸਤੋ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਉਲਟ ਬਹਿਣੀ ਸਾਈਡ ਤੋਂ ਦਿਖਾਉਣੇ ਪਏ ਆ, ਠੀਕ ਆ। ਆਹ ਥਣ ਜੇ, ਸਾਈਜ਼ ਥਣਾਂ ਦਾ ਆਪਸੀ ਗੈਪ ਅੰਤਰ ਕਾਫੀ ਜ਼ਿਆਦਾ ਸੋਹਣਾ, ਠੀਕ
ਇੱਧਰੋਂ ਵੀ ਸੰਧੂ ਸਾਹਿਬ ਖਾ ਦਿਓ।
ਆ। ਆਹ ਲਓ ਜੀ, ਠੀਕ ਹੈ ਜੀ। ਸੋ ਇਹ ਤਿੰਨ ਨਾਗ ਆ।
ਬਾਕੀ ਸਾਨੂੰ ਹਾਂਜੀ, ਆਹ ਫੇਰ ਵਿਖਾ ਦਿਓ ਸੰਧੂ ਸਾਹਿਬ, ਬਹੁਤ ਸਾਰੀਆਂ ਸਪੈਸ਼ਲ ਆਪੋ ਆਪਣੀ ਜਗ੍ਹਾ ਜੀ।
ਤੇ ਹਾਂ। ਹੂੰ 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 ਲਓ ਵੀ ਦੋਸਤੋ, ਹਰ ਇੱਕ ਤਰ੍ਹਾਂ ਦਾ ਰੇਟ ਆ, ਹਰ ਇੱਕ ਤਰ੍ਹਾਂ ਦਾ ਪਸ਼ੂ ਆ।
ਇਹ ਗਰਮੀ ਦੀ ਰੁੱਤ ਦੀ ਜਾਨ ਆ।
ਜਿਹੋ ਜਿਹਾ ਰੇਟ ਵਾਲਾ, ਜਿਹੋ ਜਿਹਾ ਪਸ਼ੂ ਤੁਸੀਂ ਖਰੀਦੋਗੇ, ਉਹੋ ਜਿਹਾ ਤੁਹਾਨੂੰ ਪਸ਼ੂ ਮਿਲ ਜਾਂਦਾ। ਬਾਕੀ ਕੁਆਲਿਟੀ ਹਰ ਇੱਕ ਤਰ੍ਹਾਂ ਦੀ ਆਉਂਦੀ ਰਹਿੰਦੀ ਆ। ਜਰਸੀ, HF cross, Sahiwal ਵੈੜਾਂ, ਕ੍ਰੋਸ ਅੰਗ ਵਾਲੀਆਂ, ਠੀਕ ਹੈ ਜੀ, ਪਿਓਰ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆਉਂਦੀ ਆ।
ਬਾਕੀ ਸੰਧੂ ਸਾਹਿਬ ਚੰਗੇ ਦੁੱਧ ਦੀ ਗਾਂ ਵਾਲੀ ਗਾਂ ਹੀ ਲਈਦੀ, ਦੂਜੀ ਆਪਾਂ ਲਈਦੀ ਨਹੀਂ ਮਾੜੀ।
ਹਾਂਜੀ ਹਾਂਜੀ।
ਥਣ ਚੱਡਾ ਹੋਊਗਾ, ਦੁੱਧ ਦਊ ਡੰਗਰ, ਜੋ ਲੇਵਾ ਹੀ ਨਾ ਥੱਲੇ ਹੋਇਆ ਫਿਰ ਉਹਨੇ ਦੁੱਧ ਕੀ ਦੇਣਾ।
ਆ ਬਿਲਕੁਲ ਜੀ। ਹਾਂ ਠੀਕ ਆ। ਤੇ ਸਾਹਿਬ ਇੱਕ ਆਪਣੇ ਨੰਬਰ ਬੋਲ ਦਈਏ ਵੀਰ।
ਸੰਧੂ ਸਾਹਿਬ 84 379 33549, 84 379 33549, ਪਿੰਡ ਵੱਡੇ ਸਭਰਾ। ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ ਵੀਰ ਸਾਹਿਬ ਦੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਵਹਿੜਾਂ ਚੰਗੀਆਂ ਆਉਂਦੀਆਂ, ਠੀਕ ਆ ਜੀ, ਖਾਸ ਸਪੈਸ਼ਲ ਵਹਿੜਾਂ ਆਉਂਦੀਆਂ ਨੇ 20 ਪਲੱਸ, 25 ਪਲੱਸ, 30 ਪਲੱਸ, ਠੀਕ ਆ ਜੀ। ਤੇ ਮੌਕੇ ਮੌਕੇ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਓ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।